ये अपना होटल है जी, ये जुप्पा से चलते हैं लसेड़ी टोल प्लाजा से 2 किलोमीटर आगे। और खाने पीने और रुकने की सभी व्यवस्थाएं हैं। बढ़िया खाना खिलाते हैं और बढ़िया कस्टमर की सेवा करते हैं। ठीक है जी। हाँ।
ਔਰ ਇਹ ਬਾਈ ਆਪਾਂ ਨੂੰ ਆਉਂਦੇ ਆ ਨਾ, ਜਦ ਆਪਾਂ ਰਾਜਗੜ੍ਹ ਤੋਂ ਰਾਜਗੜ੍ਹ ਨੂੰ ਜਾਂਦੇ ਆ, ਇਹ ਖੱਬੇ ਹੱਥ ਹੈ ਢਾਬਾ। ਵਧੀਆ ਜਗ੍ਹਾ ਹੈ, ਪਾਰਕਿੰਗ ਵਧੀਆ ਬਣੀ ਵੀ ਹੈ ਯਾਰ ਗੱਡੀ ਲਾਉਣ ਵਾਸਤੇ, ਨਹਾਉਣ ਦੀ ਸੁਵਿਧਾ ਹੈਗੀ ਹੈ, ਲੈਟਰਿੰਗ ਬਾਥਰੂਮ ਸਭ ਕੁਝ ਸੁਵਿਧਾ ਹੈਗੀ ਆ ਪੂਰੀ। ਉਰੇ ਆਪਾਂ ਰੁਕ ਸਕਦੇ ਹਾਂ।
लसेड़ी।
ਹਾਂ।
लसेड़ी टोल।
टोल बोल दे। लसेड़ी टोल पार करने के बाद में, लसेड़ी टोल पार करने के बाद में अपना 2 किलोमीटर आगे होटल है ये। लसेड़ी से 2 किलोमीटर चल के टोल प्लाजा से 2 किलोमीटर आगे होटल है।
ਹਾਂਜੀ ਦੋਸਤੋ, ਟਾਈਮ ਹੋ ਰਿਹਾ 6:30 ਵਜੇ ਦਾ ਤੇ ਆਹ ਆਪਣਾ ਖੜਾ ਘੋੜਾ ਤਿਆਰ ਕਰਿਆ। ਆਪਾਂ ਰਾਤ ਰੁਕੇ ਸੀ ਆਹ ਢਾਬੇ ਤੇ, ਉਰੇ ਆ ਢਾਬਾ ਹੈ, ਆਹ ਮਾਲਕ ਨੇ ਢਾਬੇ ਦੇ। ਆਪਾਂ ਇਹਨਾਂ ਕੋਲੇ ਰੁਕੇ ਸੀ ਰਾਤ। ਪੰਜਾਬ ਤੋਂ ਆਉਂਦੇ ਆ ਜੇ, ਇਹਨਾਂ ਕੋਲੇ ਰੁਕ ਸਕਦੇ ਆ ਆਪਾਂ। ਵਧੀਆ ਇਨਸਾਨ ਨੇ, ਖਾਣਾ ਪੀਣਾ ਵਧੀਆ ਇਹਨਾਂ ਦਾ। ਤੇ ਉੱਧਰੋਂ ਆਉਂਦੇ ਵੀ ਰੁਕ ਸਕਦੇ ਆ ਆਪਾਂ, ਯਾਤਰਾ ਜਾਂਦੇ ਆ ਜਦੋਂ। ਸਾਲਾਸਰ ਜਾਣ ਵਾਲੀਆਂ ਸੰਗਤਾਂ ਤਕਰੀਬਨ ਇਸੇ ਰੋਡ ਤੇ ਦੀ ਜਾਂਦੇ ਨੇ ਪੈਦਲ। ਖਾਟੂ ਸ਼ਾਮ, ਇਹ ਵੀ ਭਾਈ ਸਥਾਨ ਨੇ ਰਾਜਸਥਾਨ ਦੇ ਵਿੱਚ, ਜਿੱਥੇ ਬਹੁਤ ਸੰਗਤ ਆਉਂਦੀ ਹੈ, ਜਾਂਦੀ ਹੈ। ਆਪਾਂ ਦਿਖਾ ਦਿੰਦੇ ਤੁਹਾਨੂੰ, ਪਰ ਦਿੱਕਤ ਇਹ ਆ ਵੀ ਉਹ ਥੋੜਾ ਸਾਈਡ ਤੇ ਨੂੰ ਰਹਿ ਜਾਂਦਾ ਯਾਰ। ਆਪਣਾ ਸਫ਼ਰ ਵੱਧ ਜਾਣਾ 2-3 ਦਿਨਾਂ ਦਾ ਜੇ ਆਪਾਂ ਉੱਧਰ ਨੂੰ ਚੱਲ ਪਏ। 3 ਦਿਨਾਂ ਦਾ ਸਫ਼ਰ ਵੱਧ ਜਾਣਾ ਆਪਣਾ।
ਤਾਂ ਕਰਕੇ ਆਪਾਂ ਉੱਧਰ ਨੂੰ ਨਹੀਂ ਜਾਂਦੇ। ਇੱਕ ਚੀਜ਼ ਦੀ ਆਪਾਂ ਨੇ ਹੋਰ ਗੌਰ ਰੱਖਣੀ ਆ, ਆਪਾਂ ਜਦ ਵੀ ਇੱਧਰ ਨੂੰ ਆਉਣਾ, ਆਪਾਂ ਢਾਬਾ ਜ਼ਰੂਰ ਦੇਖ ਕੇ ਰੁਕਣਾ, ਬਿਨਾਂ ਦੇਖੇ ਤੋਂ, ਪੜਤਾਲ ਕਰੇ ਤੋਂ ਬਿਨਾਂ ਨਹੀਂ ਰੁਕਣਾ ਢਾਬਿਆਂ ਤੇ। ਤੇ ਸਰਦਾਰਾਂ ਦੇ ਢਾਬੇ ਹੈਗੇ ਤਕਰੀਬਨ ਹਰਿਆਣੇ 'ਚ ਤਾਂ ਬਈ, ਜਦੋਂ ਆਪਾਂ ਬਰਵਾਲੇ ਤੋਂ ਮਗਰ ਮੇਨ ਰੋਡ ਹਾਈਵੇ ਤੇ ਚੜ੍ਹਦੇ ਹਾਂ, ਟੋਹਾਣੇ ਸਾਈਡ ਤੋਂ ਆ ਕੇ, ਇੱਕ ਉਹ ਬਰਵਾਲੇ ਵਾਲਾ ਉਹ ਚੌਂਕ ਹੈ ਜਿਹੜਾ ਮੇਨ ਰੋਡ ਤੇ, ਉੱਥੇ ਹੀ ਪੰਜਾਬੀਆਂ ਦੇ ਢਾਬਾ ਇੱਕ ਅੱਧਾ। ਉਹ ਤੋਂ ਬਾਅਦ ਸ਼ਾਇਦ ਹੋ ਸਕੇ ਵਿੱਚ ਵਿਚਾਲੇ ਹਰਿਆਣੇ 'ਚ ਇੱਕ ਅੱਧਾ ਹੋਵੇ ਕਿਸੇ ਪੰਜਾਬੀ ਦਾ, ਸਰਦਾਰ ਦਾ ਢਾਬਾ, ਨਹੀਂ ਤਾਂ ਫਿਰ ਰਾਜਗੜ੍ਹ ਚੂਰੂ ਤੱਕ, ਰਾਜਸਥਾਨ ਤੱਕ ਪੰਜਾਬੀਆਂ ਦੇ ਢਾਬੇ ਨਹੀਂ ਹੈਗੇ। ਉੱਥੇ ਸਟੇ ਕਰਨੀ ਪੈਣੀ ਆ ਆਪਾਂ ਨੂੰ ਕਿਸੇ ਪੰਪ ਤੇ ਜਾਂ ਫਿਰ ਗੁਰੂ ਘਰ 'ਚ। ਤੇ ਪਾਣੀ ਦਾ ਪ੍ਰਬੰਧ ਆਪਣਾ ਜ਼ਰੂਰ ਕਰਕੇ ਤੁਰਨਾ ਨਾਲ। ਪਾਣੀ ਦੀ ਕਿੱਲਤ ਆਉਂਦੀ ਆ ਕਈ ਜਗ੍ਹਾ, ਪਾਣੀ ਬਿਲਕੁਲ ਹੀ ਨਹੀਂ ਪੀਣੇ ਵਾਲਾ ਹੈਗਾ। ਕਿਸੇ ਪੰਪ ਤੇ ਖੜੋ, ਦੋ ਚਾਰ ਬੋਤਲਾਂ ਭਰੋ, ਆਪਣੀਆਂ ਨਾਲ ਕੈਰੀ ਕਰੋ, ਤਾਂ ਕਿ ਜਦੋਂ ਤੁਹਾਨੂੰ ਪਿਆਸ ਲੱਗੇ ਤੁਸੀਂ ਪੀ ਸਕਦੇ ਹੋਵੋ। ਇਹ ਨਾ ਹੋਵੇ ਵੀ ਆਪਾਂ ਢਾਬੇ 'ਤੇ ਦੇਖੀਏ। ਇੱਧਰ ਆ ਪੰਜਾਬੀ ਖੜ੍ਹੇ ਨੇ, ਉਹ ਖੜ੍ਹਾ ਬਾਈ ਕੰਬਾਈਨ ਤੇ ਪਿਆ ਉੱਪਰ ਰਾਤ ਦਾ। ਇਹ ਆਏ ਹੋਏ ਨੇ ਮੂੰਗੀ ਵੱਢਣ ਉਰੇ। ਉਹ ਦੇਖ ਲਓ ਜੀ, ਇਹ ਆ ਰਾਜਸਥਾਨ, ਜਿੱਥੇ ਉੱਚੇ ਨੀਵੇਂ ਟਿੱਬਿਆਂ ਤੇ ਲੋਕਾਂ ਦੇ ਬਾਜਰੇ, ਜਵਾਰ, ਮੱਕੀ ਬੀਜੀ ਹੁੰਦੀ ਆ। ਇੱਧਰ ਇੱਕ ਜੰਡ ਕਰੀਰ ਖੜ੍ਹਾ, ਜਿੱਥੇ ਤੱਕ ਨਿਗਾਹ ਜਾਂਦੀ ਆ ਰੇਤਾ ਹੀ ਰੇਤਾ। ਆ ਜਾਂਦੀ ਆ ਜੀ ਟ੍ਰੇਨ, ਨਾਲ ਨਾਲ ਰੋਡ ਦੇ ਟ੍ਰੇਨ ਜਾਂਦੀ ਆ। ਅੱਜ ਤਰੀਕ ਹੈਗੀ ਆ ਜੀ 24, 9 ਅੱਸੂ, ਵਰ੍ਹਾ 2025।
ਆਪਾਂ ਬੈਠੇ ਹਾਂ ਰਾਜਸਥਾਨ ਦੇ ਵਿੱਚ, ਉੱਚੇ ਨੀਵੇਂ ਖੇਤਾਂ ਦੇ ਵਿੱਚ। ਹਾਂ ਜੀ, ਆਪਾਂ ਖੜ੍ਹੇ ਹਾਂ ਜੀ ਚੂਰੂ ਤੋਂ 30 ਕਿਲੋਮੀਟਰ ਪਿੱਛੇ। ਇਹ ਆ ਟਿੱਬਾ, ਚੜ੍ਹਾਈ ਚੜ੍ਹ ਕੇ ਜਾਣਾ। ਇੱਧਰ ਆਪਾਂ ਨੂੰ ਯੂਟਿਊਬਰ ਮਿਲੇ ਨੇ ਵੀਰ ਹੋਰੀ, ਇਹਨਾਂ ਦਾ ਨਾਮ ਵੀ ਹੈ ਜੀ ਜੱਸਾ। ਆਈਡੀ ਇਹਨਾਂ ਦੀ ਹੈਗੀ ਆ ਵੀਰ ਜੀ, ਦੱਸੋ।
ਜੱਸਾ ਵਲੌਗਸ 13।
ਜੱਸਾ ਵਲੌਗਸ 13 ਇਹਨਾਂ ਦੀ ਆਈਡੀ ਆ ਵੀਰੇ। ਸਾਰੇ ਬਾਈ ਮੇਰੇ ਸਬਸਕ੍ਰਾਈਬ ਕਰਿਓ ਤੇ ਬਣੇ ਰਹੋ ਸਾਡੇ ਨਾਲ, ਦਿਖਾਉਂਦੇ ਆ ਤੁਹਾਨੂੰ ਯਾਤਰਾ, ਰਾਜਸਥਾਨ ਦੇ ਨਜ਼ਾਰੇ। ਹਾਂਜੀ, 11, 11:15 ਦਾ ਟਾਈਮ ਹੋ ਚੁੱਕਾ। ਆਪਾਂ ਖੜ੍ਹੇ ਹਾਂ ਜੀ ਇੱਕ ਹੋਟਲ ਤੇ, ਰੋਟੀ ਪਾਣੀ ਛਕਾਂਗੇ ਤੇ ਘੰਟਾ ਖੰਡ ਆਰਾਮ ਕਰਾਂਗੇ। ਹਵਾ ਬਹੁਤ ਜ਼ਬਰਦਸਤ ਚੱਲ ਰਹੀ ਆ ਅੱਗੋਂ, ਸਫ਼ਰ ਹੋ ਨਹੀਂ ਰਿਹਾ ਹੈਗਾ। ਤੇ ਪਹਿਲਾਂ ਸਿੰਗਲ ਤੀ, ਹੁਣ ਤਾਂ ਦੋ ਹੋ ਗਏ। ਆਹ ਖੜ੍ਹੇ ਨੇ ਸਾਡੇ ਘੋੜੇ। ਹਾਂਜੀ, ਸਮਾਂ ਹੋ ਗਿਆ 3 ਦਾ। ਤੁਰਨ ਲੱਗੇ ਹਾਂ ਇੱਥੋਂ ਹੁਣ ਹੋਟਲ ਤੋਂ ਆਪਾਂ, ਜਿੱਥੇ ਚਾਹ ਪਾਣੀ ਪੀਤਾ ਸੀ, ਘੰਟਾ ਆਰਾਮ ਕਰਿਆ, ਤੁਰਦੇ ਹਾਂ ਹੁਣ ਇੱਥੋਂ। ਆਹ ਦੇਖੋ ਜੀ, ਵਧੀਆ ਬਣਾਇਆ ਪਿਆ ਪ੍ਰੋਗਰਾਮ ਇਹਨਾਂ ਨੇ। ਰੇਗਿਸਤਾਨ 'ਤੇ ਜੇ ਊਠ ਦੀ ਸਵਾਰੀ ਕਰਨੀ ਆ ਤਾਂ ਵੀ ਵਧੀਆ ਬਣਾਇਆ ਪਿਆ ਟਿੱਬਾ, ਟਿੱਬੇ ਤੇ ਵਧੀਆ ਬਣਾਇਆ ਪਿਆ ਘੁੰਮਣ ਫਿਰਨ ਨੂੰ। ਦੇਖ ਇੱਕ ਪਿਕਨਿਕ ਪੁਆਇੰਟ, ਬਹੁਤ ਵਧੀਆ ਜੁਗਾੜ ਬਣਾਇਆ। ਤੇ ਆ ਦੂਆ ਮੇਰੇ ਨਾਲ ਬਾਈ ਜੋ ਟੱਕਰਿਆ ਸੀ, ਉਹ ਜਾ ਰਿਹਾ। ਬਹੁਤ ਵਧੀਆ, ਦੇਖੋ, ਲੇਹ ਲਦਾਖ ਚ ਘੁੰਮਣ ਨੂੰ ਮਿਲਦਾ, ਉਰੇ ਵੀ ਬਣਦਾ ਜੁਗਾੜ। ਲਓ ਜੀ ਸੱਜਣੋ, ਟਾਈਮ ਹੋ ਗਿਆ 6 ਦਾ, ਸ਼ਾਮ ਹੋ ਗਈ। ਰਾਜਸਥਾਨ ਦੀ ਸ਼ਾਮ ਦੇਖ ਲਓ। ਦਿਨੇ ਤਾਂ ਗਰਮੈਸ਼, ਉਮਸ, ਰਾਤ ਨੂੰ ਠੰਡ ਹੋ ਜਾਂਦੀ ਆ। ਤੇ ਉਹ ਵੀਰ ਜਾਂਦਾ ਬਲੌਗਰ ਆਪਣੇ ਨਾਲ। ਬਾਈ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਜੁੜੇ ਹੋਏ ਨੇ, ਲਾਈਕ, ਕਮੈਂਟ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਸਾਡੇ ਨਾਲ ਤੁਸੀਂ ਵੀ ਸਫ਼ਰ ਕਰੋ। ਜੋ ਕਿਤੇ ਤੁਹਾਨੂੰ ਵੀਡੀਓ ਚੰਗੀ ਮਾੜੀ ਲੱਗਦੀ ਆ ਤਾਂ ਬਾਈ ਜੀ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਉਹਦਾ ਸੁਧਾਰ ਕਰੀਏ ਜਿਹੜੀ ਕੋਈ ਗਲਤੀ ਆ। ਖਾਸ ਕਰ ਬਾਈ ਟਿਵਾਣਿਆਂ ਨੂੰ ਬੇਨਤੀ ਆ, ਤੁਹਾਡਾ ਆਪਣਾ ਚੈਨਲ ਹੈ, ਸਬਸਕ੍ਰਾਈਬ ਕਰੋ। ਮੇਰੀਆਂ ਭੈਣਾਂ ਜੋ ਘਰੇ ਰਹਿੰਦੀਆਂ ਨੇ, ਤੁਸੀਂ ਵੀ ਦਰਸ਼ਨ ਕਰੋ ਹਜ਼ੂਰ ਸਾਹਿਬ ਦੇ। ਤੁਹਾਡੇ ਇੱਕ ਲਾਈਕ ਨਾਲ, ਕਮੈਂਟ ਨਾਲ ਸਾਨੂੰ ਬੜਾ ਹੌਸਲਾ ਮਿਲਦਾ। ਲਓ ਜੀ, ਟਾਈਮ ਹੋ ਗਿਆ 6 ਦਾ, ਜਾ ਰਹੇ ਹਾਂ, ਕੋਈ ਹੋਟਲ ਲੱਭਾਂਗੇ ਹੁਣ, ਰੈਸਟ ਕਰਾਂਗੇ। ਸਾਰੀ ਦਿਹਾੜੀ ਦੇ ਥੱਕੇ ਥੁੱਕੇ ਹੋਏ ਆ, ਨਹਾਵਾਂ ਧੋਵਾਂਗੇ, ਸਵੇਰੇ ਉੱਠ ਕੇ ਅਗਲੇ ਸਫ਼ਰ ਤੇ ਫੇਰ ਤੁਰ ਜਾਂਗੇ। ਇਹ ਨੇ ਰਾਜਸਥਾਨ ਦੇ ਨਜ਼ਾਰੇ। ਹਾਂਜੀ ਸੱਜਣੋ, ਆਪਾਂ ਖੜੇ ਹਾਂ ਰਾਜਸਥਾਨ ਦੇ ਵਿੱਚ, ਪਿੰਡ ਹੈ ਇੱਕ ਖੋਟੀਆ, ਆ ਢਾਬਾ ਹੈ ਉਰੇ। ਤੇ ਇੱਥੇ ਅੱਜ ਦੀ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ। ਫਤਿਹਪੁਰ ਹੈਗਾ ਇੱਥੋਂ 20 ਕੁ ਕਿਲੋਮੀਟਰ। ਤੇ ਆਪਾਂ ਉਰੇ ਅੱਜ ਆਪਣੀ ਸਟੇ ਕੀਤੀ ਹੈ, ਨਹਾਤੇ ਧੋਤੇ ਹਾਂ, ਥੱਕ ਗਏ ਸੀ ਬਾਈ ਬਹੁਤ ਦਿਨੇ। ਉਹ ਚੋਬਰ ਨਹਾ ਰਿਹਾ। ਤੇ ਦਿਨੇ ਬਾਈ ਅੱਜ ਹਵਾ ਹੁਵਾ ਬਹੁਤ ਤੇਜ਼ ਚੱਲਦੀ ਰਹੀ ਆ।